ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਉੱਨੀ ਸੌ ਉੱਨੀ ਦੇ ਵਿੱਚ ਜਦੋਂ ਜਲਿਆਂ ਵਾਲੇ ਬਾਗ ਦਾ ਸਾਕਾ ਵਾਪਰਿਆ, ਉਸ ਸਮੇਂ ਸਰਦਾਰ ਊਧਮ ਸਿੰਘ ਨਿੱਕੀ ਜਿਹੀ ਉਮਰ ਦੇ ਵਿੱਚ ਉੱਥੇ ਮੌਜੂਦ ਸੀ, ਜਿਸ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਨੌਜਵਾਨ, ਬਜ਼ੁਰਗਾਂ, ਬੱਚਿਆਂ ਨੂੰ, ਬੇਗੁਨਾਹਾਂ ਨੂੰ ਗੋਲੀਆਂ ਖਾਂਦੇ ਦੇਖਿਆ। ਜ਼ਾਲਮ ਅਡਵਾਇਰ ਨੇ ਅੰਨ੍ਹੇਵਾਹ ਗੋਲੀ ਵਾਰੀ ਅਤੇ ਨਿਰਦੋਸ਼ਾਂ ਨੂੰ ਮਾਰ ਮੁਕਾਇਆ। ਉਸ ਸਮੇਂ ਦਾ ਜੋ ਸਾਕਾ ਸੀ, ਊਧਮ ਸਿੰਘ ਨੇ ਅੱਖਾਂ ਦੇ ਨਾਲ ਤੱਕਿਆ। ਉਸ ਸਮੇਂ ਦਾ ਵਰਣਨ, ਜਿਹਨੂੰ ਭਾਈ ਸਾਹਿਬ ਭਾਈ ਹਰਪਾਲ ਸਿੰਘ ਪਾਲ ਸਮਲੇ ਵਾਲੇ ਨੇ ਕਲਮਬੰਦ ਕੀਤਾ ਹੈ, ਭਾਈ ਸਾਹਿਬ ਭਾਈ sukhdev Singh ji Gobindpura, Bhai Sahib ਭਾਈ ਮਹਿੰਦਰ ਸਿੰਘ ਦਰਗਾਹਪੁਰ ਇਉਂ ਪੇਸ਼ ਕਰਦੇ ਨੇ ਜੀ।
ਹੋਇਆ ਕੇ ਡੈਰ ਨੇ ਸਤਾਬੀ, ਘੇਰੇ ਬਾਗ ਚ ਪੰਜਾਬੀ। ਆ ਕੇ ਡੈਰ ਨੇ ਸਤਾਬੀ, ਘੇਰੇ ਬਾਗ ਚ ਪੰਜਾਬੀ। ਗੋਲੀ ਫੌਜ ਨੇ ਸੀ ਦਾਗੀ, ਕੋਰ ਲਾਟ ਮਚਿਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਉਹ ਬੱਚੇ ਬੁੱਢੇ ਤੇ ਜਵਾਨ, ਦਿੱਤੇ ਗੋਲੀਆਂ ਨਿਸ਼ਾਨ। ਜੋ ਬੱਚੇ ਬੁੱਢੇ ਤੇ ਜਵਾਨ, ਦਿੱਤੇ ਗੋਲੀਆਂ ਨਿਸ਼ਾਨ। ਡੋਲੇ ਜਿਵੇਂ ਅਸਮਾਨ, ਪਾਪ ਹੱਦਾਂ ਟੱਪਿਆ। ਊਧਮ ਨੇ ਖੂਨੀ ਸਾਕਾ ਅੱਖੀਂ ਤੱਕਿਆ। ਊਧਮ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਹੋ ਵਗੇ ਖੂਨ ਦੀ ਕਰਾਲ, ਮਾਂ ਦੀ ਛਾਤੀ ਹੋਈ ਲਾਲ। ਦੁੱਧ ਚੁੰਘ ਰਿਹਾ ਬਾਲ, ਦੇਖ ਡਾਇਰਾ ਹੱਸਿਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਉਹ ਮਾਤਾ ਰੋਂਦੀ ਕਰਲਾਉਂਦੀ, ਮੋਏ ਪੁੱਤ ਨੂੰ ਬੁਲਾਉਂਦੀ, ਬੈਣ ਉੱਚੀ ਉੱਚੀ ਪਾਉਂਦੀ, ਕਹਿੰਦੀ ਬੋਲ ਬੱਚਿਆ। ਊਧਮ ਨੇ ਖੂਨੀ ਸਾਕਾ ਅੱਖੀਂ ਤੱਕਿਆ। ਊਧਮ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਹੋ ਅੱਖ ਪੱਟਦਾ ਨ ਮਾਹੀ, ਕੂਕੇ ਸੱਜਰੀ ਵਿਆਹੀ। ਅੱਖ ਪੱਟਦਾ ਨ ਮਾਹੀ, ਕੂਕੇ ਸੱਜਰੀ ਵਿਆਹੀ। ਹੋ ਜਾ ਰਾਹੀ ਸੰਗ ਰਾਹੀ, ਮੈਂ ਵੀ ਰੱਬ ਸੱਚਿਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਉਹ ਫੱਟ ਊਧਮਾਂ ਦੇ ਲੱਗੇ ਹੋਣੀ ਖੜੀ ਦੰਦ ਚੱਬੇ, ਬਾਜਾਂ ਵਾਲਾ ਸੱਜੇ ਖੱਬੇ ਸ਼ੇਰ ਜਿੰਦਾ ਰੱਖਿਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ, ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਹੋ ਮਿੱਟੀ ਬਾਗ ਚੋਂ ਉਠਾ ਕੇ ਕਹਿੰਦਾ ਗੁਰਾਂ ਨੂੰ ਧਿਆ ਕੇ, ਮਿੱਟੀ ਬਾਗ ਚੋਂ ਉਠਾ ਕੇ ਕਹਿੰਦਾ ਗੁਰਾਂ ਨੂੰ ਧਿਆ ਕੇ, ਛੱਡੂ ਬੈਰੀ ਨੂੰ ਮਕਾ ਕੇ ਮੈਂ ਵੀ ਫੇਰਾ ਅੱਕੀਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਉਹ ਪਾਲ ਸ਼ਮਲਾ ਹੈ ਕਹਿੰਦਾ, ਜੋਧਾ ਲੁਕਿਆ ਨਾ ਰਹਿੰਦਾ, ਉਹ ਜਿੰਦ ਦੇ ਕੇ ਜਿੰਦ ਲੈਂਦਾ,
ਉਹ ਨਾ ਰਹੇ ਡੱਕਿਆ। ਊਧਮਾਂ ਨੇ ਖੂਨੀ ਸਾਕਾ ਅੱਖੀਂ ਤੱਕਿਆ।
ਊਧਮਾਂ ਨੇ
ਖੂਨੀ ਸਾਕਾ ਅੱਖੀਂ ਤੱਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।